ਚਲੋ ਜੀ, ਟਾਈਮ ਹੋ ਗਿਆ। ਇਹ ਦੇਖ, ਵਲੌਗ ਬਣਦਾ ਪਿਆ ਜਰਾ, ਇਹ ਵੇਖ ਇੱਧਰ। ਹਾਂਜੀ, ਇਹ ਦੇਖੋ ਜੀ, ਜਪਜੀਵਨ ਸਿੰਘ ਜੀ ਤਿਆਰ ਹੋ ਗਏ। ਹਾਂਜੀ, ਤਿਆਰ। ਹਾਂਜੀ, ਜੱਪੂ ਵਾਲੇ ਕੱਪੜੇ ਧੋ ਰਿਹਾ। ਦੇਖੋ ਜੀ, ਇਹ ਨਵੀਂ ਸ਼ੁਰੂਆਤ। ਓਏ, ਡਾਂਸ ਬਾਅਦ ਚੋਂ ਕਰੀ, ਤੈਨੂੰ ਨਹੀਂ ਪਤਾ। ਚੱਲ, ਇੱਕ ਹੀ ਕਰਕੇ, ਇੱਕ ਹੀ ਕਰਕੇ।
ਮੈਂ ਬਣਾ ਰਿਹਾ। ਇਹ ਵੇਖੋ, ਇਹ ਜੋ ਇਹ ਹੁੰਦਾ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਵੱਜ ਰਹੇ ਨੇ ਸਵੇਰ ਦੇ ਸਾਢੇ ਛੇ ਤੇ ਨੈਣ ਗਈ ਹੋਈ ਆ ਆਪਣੇ ਮੰਮੀ ਦੇ ਘਰ, ਤੇ ਹੁਣ ਜਪਜੀਵਨ ਸਿੰਘ ਨੂੰ ਭੇਜਣਾ ਮੈਂ ਸਕੂਲ। ਤੇ ਸਭ ਤੋਂ ਪਹਿਲੇ ਤੇ ਉਹਦੀ ਅਸੀਂ ਪ੍ਰਸ਼ਾਦਾ ਤਿਆਰ ਕਰਾਂਗੇ ਤੇ ਪਿਆਜ਼ ਵਾਲੀ ਰੋਟੀ ਉਹਦੇ ਲਈ ਮੈਂ ਬਣਾਈ ਹੈ ਤੇ ਨਾਲ ਉਹਨੂੰ ਦਿਆਂਗੇ ਫਰੂਟ। ਹੁਣ ਸਭ ਤੋਂ ਪਹਿਲੇ ਫਟਾਫਟ ਬਣਾ ਕੇ ਜਾ ਕੇ ਤੁਹਾਨੂੰ ਉਠਾਉਂਦੇ ਆ ਜੀ। ਇਹ ਦੇਖੋ ਜੀ, ਜਪਜੀਵਨ ਸਿੰਘ ਦਾ ਲੰਚ ਹੈਗਾ ਤਿੰਨ ਖਾਣਿਆਂ ਵਾਲਾ। ਇੱਕ ਖਾਣੇ ਵਿੱਚ ਆਪਾਂ ਪਾਏ ਨੇ ਮੂੰਗਫਲੀ, ਛੋਲੇ ਤੇ ਸੋਇਆਬੀਨ ਦਾ ਮਿਕਸਚਰ, ਨਾਲ ਬਿਸਕਿਟ ਤੇ ਨਾਲ ਬਦਾਮ। ਜਪਜੀਵਨ ਸਿੰਘ ਇਹ ਬਹੁਤ ਖੁਸ਼ ਹੋ ਕੇ ਖਾਂਦਾ ਹੈ। ਹੁਣ ਅਸੀਂ ਜਾ ਰਹੇ ਹਾਂ ਜਪਜੀਵਨ ਸਿੰਘ ਨੂੰ ਉਠਾਉਣ। ਐ ਗੂੜ੍ਹੀ ਨੀਂਦ 'ਚ ਸੁੱਤਾ ਪਿਆ ਤੇ ਦੇਰ ਹੋ ਰਹੀ ਹੈ। ਜਪਜੀਵਨ, ਚੱਲ ਉੱਠ ਜਲਦੀ। ਚਲੋ ਜੀ, ਟਾਈਮ ਹੋ ਗਿਆ। ਇਹ ਦੇਖ, ਵਲੌਗ ਬਣਦਾ ਪਿਆ ਜਰਾ, ਇਹ ਵੇਖ ਇੱਧਰ। ਉੱਠ ਜਲਦੀ, ਚੱਲ ਜਪਜੀਵਨ ਉੱਠ, ਉੱਠ ਜਲਦੀ ਉੱਠ, ਲੇਟ ਹੋ ਗਏ, ਆਟੋ ਆ ਗਿਆ ਥੱਲੇ। ਚਲੋ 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 ਚਲੋ। ਇਹ ਦੇਖ ਇੱਧਰ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ੍ਰੀ, ਨੀਂਦ 'ਚ ਸਤਿ ਸ੍ਰੀ ਅਕਾਲ ਕਰੀ ਜਾਂਦਾ। ਓਏ ਰੁਕ ਜਾ। ਹਾਂਜੀ, ਇਹ ਦੇਖੋ ਜੀ, ਜਪਜੀਵਨ ਸਿੰਘ ਜੀ ਤਿਆਰ ਹੋ ਗਏ। ਹਾਂਜੀ, ਤਿਆਰ ਹੋ ਸਕੂਲ ਜਾਣ ਲਈ? ਅੱਜ ਕੀ ਕਰਨਾ ਸਕੂਲ? ਅੱਜ ਕੋਈ ਐਕਟੀਵਿਟੀ ਹੈਗੀ ਹੈ? ਹਾਂ, ਇਹ ਤੇਰੀ ਡਰਾਇੰਗ ਦਾ ਕੰਪੀਟੀਸ਼ਨ ਹੈ, ਐਨਵਾਇਰਮੈਂਟ ਡੇ ਦਾ ਬਣਾਉਣਾ, ਟਰੀ ਟਰੀ ਡਰਾ ਕਰਨੇ ਨੇ, ਕਰ ਲੇਗਾ ਨਾ? ਜੱਪੂ ਆਇਆ ਸੀ ਸਕੂਲੋਂ ਤੇ ਉਧਰ ਚਲਾ ਗਿਆ। ਇਹ ਕੋਈ ਗੜਬੜ ਹੈਗੀ, ਇਹਦੀ ਆਵਾਜ਼ ਵੀ ਨਹੀਂ ਆਉਂਦੀ ਵੀ। ਚਲੋ ਇੱਕ ਵਾਰੀ ਜਾ ਕੇ ਵੇਖਦੇ ਹਾਂ। ਅਸੀਂ ਜਾ ਰਹੇ ਹਾਂ ਹੁਣ ਕਮਰੇ 'ਚ, ਵੇਖਦੇ ਹਾਂ ਜੱਪੂ ਕੀ ਕਰ ਰਿਹਾ ਹੈ। ਆਵਾਜ਼ ਹੀ ਨਹੀਂ ਆ ਰਹੀ ਇਹਦੀ ਕੋਈ। ਇਹ ਕੀ ਕਰ ਰਿਹਾ ਜੱਪੂ? ਵੇਖੀ ਤੇ ਸਹੀ।
ਕੌਣ ਹੈ?
ਕੀ ਕਰਦਾ ਪਿਆ? ਅੱਛਾ, ਟੈਬ 'ਚ ਵੜਿਆ ਹੋਇਆ ਏ, ਤਾਂ ਹੀ ਮੈਂ ਕਿਹਾ ਆਵਾਜ਼ ਹੀ ਨਹੀਂ ਆ ਰਹੀ ਕੋਈ ਇਹਦੀ। ਉਧਰੋਂ ਟੈਬ, ਤੈਨੂੰ ਪਾਸਵਰਡ ਕਿਵੇਂ ਪਤਾ ਲੱਗ ਗਿਆ?
ਤੁਸੀਂ ਤੇ ਦਿੱਤਾ।
ਮੈਂ ਕਦੋਂ ਦਿੱਤਾ? ਝੂਠ ਬੋਲਦਾ ਹੈ?
ਇਹ
ਲੈ ਵੀ ਆ ਗਿਆ ਜੀ ਆਪਣਾ ਸ਼ੇਰ। ਇਹਨੂੰ ਕਿਹਾ ਸੀ ਕਿ ਤੈਨੂੰ ਮੈਂ ਟੈਬ ਦਿਆਂਗਾ ਖੇਡਣ ਲਈ ਗੇਮ, ਤੇ ਵੇਖ ਲਓ ਜੀ, ਉਹਦੇ ਚੱਕਰ 'ਚ ਸਾਰੇ ਕੰਮ ਕਰ ਰਿਹਾ ਹੈ। ਕੀ ਕਦ ਲੈ ਕੇ ਆਇਆ ਬਾਲਟੀ?
ਕੱਪੜੇ ਧੋਤੇ ਨੇ।
ਧੋਣੇ ਨੇ? ਜਾ ਪਾ ਪਾ ਕੇ ਲਿਆ ਫਿਰ ਉੱਧਰੋਂ। ਓਏ, ਇੱਥੇ ਨਾ ਰੋੜੀ ਪਾਣੀ, ਓਏ ਬੇਵਕੂਫ, ਪਾਣੀ ਉੱਤੇ ਰੋੜ ਤਾ ਪੌੜੀਆਂ 'ਚ। ਚੱਲ ਲੈ ਗਿਆ, ਇੱਥੋਂ ਕੱਪੜੇ ਲੈ ਕੇ ਆਏਗਾ ਜਾ।
ਚਲੋ ਜਾਂਦਾ।
ਹਾਂਜੀ, ਜੱਪੂ ਵਾਲੇ ਕੱਪੜੇ ਧੋ ਰਿਹਾ। ਦੇਖੋ ਜੀ, ਇਹ ਨਵੀਂ ਸ਼ੁਰੂਆਤ। ਓਏ, ਡਾਂਸ ਬਾਅਦ ਚੋਂ ਕਰੀ, ਪਹਿਲੇ ਪਾਣੀ। ਚੱਲ ਟੂਟੀ ਚਲਾ, ਟੂਟੀ ਚਲਾ।
ਪਹਿਲੇ ਕੀ ਕਰਨਾ? ਅੱਛਾ,
ਰੁਕ ਜਾ, ਪਹਿਲੇ ਇਹ ਵਾਸ਼ ਤੇ ਕਰ, ਇਹ ਵਾਸ਼ ਤੇ ਕਰ ਪਹਿਲੇ, ਇਹਨੂੰ ਵਾਸ਼ ਕਰ, ਵਾਸ਼ ਉੱਪਰ ਕਰ, ਇਹਨੂੰ ਉੱਪਰ ਕਰ, ਹਾਂ ਉੱਪਰ, ਹਾਂ।
ਮੋਸਤੀ ਇਹਨੂੰ ਕਿੱਥੇ ਵਾਸ਼?
ਚਲੋ ਹੁਣ ਪਾਣੀ ਭਰੋ, ਖੋਲ ਦੇ ਟੂਟੀ,
ਇਹ ਤੁਹਾਨੂੰ ਪਤਾ ਹੈ, ਇਹ ਪਾਣੀ ਪੀਣ ਵਾਲਾ ਹੈ।
ਸਰਫ ਪਾ, ਅੱਧਾ ਪੈਕਟ ਅੱਧ ਪਾ ਦੇ, ਅੱਧਾ ਪੈਕਟ ਪਾ ਦੇ।
ਪਾ ਲੈ, ਪਾ ਲੈ, ਬਾਲੇ ਉੱਪਰ ਲੈ।
ਚਲੇ।
ਇਹ ਬਾਲਟੀ 'ਚ ਬੜੀ, ਚਲੋ।
ਸਭ ਤੋਂ ਪਹਿਲਾਂ ਇਹ ਕੱਚੀ ਕਿਸੇ ਦੀ ਗਈ।
ਚੱਲ ਪਾ, ਪਜਾਮੀ ਗਈ ਸੀ। ਦੇਖ ਲਓ ਜੀ, ਬੱਚੇ ਮੋਬਾਈਲ ਦੇ ਚੱਕਰ ਵਿੱਚ ਕੀ ਕੋਈ ਸਾਰੇ ਕੰਮ ਕਰਨ ਨੂੰ ਹੀ ਤਿਆਰ ਨੇ। ਦੇਖ ਲਓ, ਹੁਣ ਜਿਹਨਾਂ ਨੂੰ ਇੱਕ ਕੰਮ ਕਹਿ ਦੋ, ਪਾਣੀ ਦਾ ਗਲਾਸ ਪਿਆ ਦਿਓ, ਨਾ ਮਜਾਲ ਹੈ ਪਿਆ ਦੇਣਗੇ। ਤੇ ਹੁਣ ਵੇਖ ਲਓ, ਇੰਨੇ ਭਾਰੇ ਭਾਰੇ ਕੰਮ ਹੀ ਕਰ ਰਹੇ ਆ। ਦੰਦੀਆਂ ਕੱਢ ਰਹੀ ਹੋ। ਇੱਧਰ ਰੱਖੀ ਹੈ ਨਾ, ਦੰਦੀਆਂ ਕੱਢੀ ਜਾਂਦਾ।
ਉਹ
ਜਪਜੀਵਨ, ਉਹ ਕੱਪੜੇ ਹੁਣ ਇੱਧਰ ਉਧਰ ਪਾ, ਹੁਣ ਡਰਾਇਰ ਚ ਚੱਲ।
ਕੀ ਡਰਾਇਆ ਜੀ?
ਡਰਾਇਰ ਚ ਪਾ ਨਾ, ਉਹ ਡਰਾਇਰ ਹੁੰਦਾ ਹੈ, ਪਾ ਉਹਦੇ ਵਿੱਚ, ਤੈਨੂੰ ਨਹੀਂ ਪਤਾ।
ਲਾ ਦੇ ਜ਼ੋਰ। ਚੱਲ ਜਵਾਨ, ਜ਼ੋਰ ਲਗਾ ਦੇ, ਲਾ ਦੇ, ਲਾ ਦੇ, ਲਾ ਦੇ। ਚੱਲ ਜਵਾਨ, ਲਾ ਦੇ ਜ਼ੋਰ। ਇਹ ਮੁੰਡੇ ਕੱਢ, ਇਹ ਚਿੱਟੀ ਕੱਢ ਨਾ।
ਦੇਖੋ ਜੀ, ਅੱਜ ਜਪਜੀਵਨ ਸਿੰਘ ਮੋਬਾਈਲ ਤੋਂ ਬਿਨਾਂ ਰੋਟੀ ਖਾ ਰਿਹਾ। ਵਾਹ, ਸ਼ਾਬਾਸ਼, ਵੈਰੀ ਗੁੱਡ। ਰੋਜ਼ ਇੰਜ ਖਾਇਆ ਕਰ। ਹਾਂ ਹੂੰ ਕਰੀ ਨਾ। ਕੱਲ ਵੀ ਖਾਣੀ ਹੈ, ਸਬਜ਼ੀਆਂ ਵੀ ਖਾਣੀ ਹੈ।
ਅੱਜ ਭੁੱਖ ਲੱਗੀ ਹੈ ਨਾ, ਸਬਜ਼ੀ ਅੱਜ ਘੀਆ ਨਹੀਂ ਹੈਗਾ।
दो मिनट रुको, पीछे तो देख लो।
ਆ ਉਹ ਪਿੱਛੇ ਟੈਬ ਚਲਾ ਰਿਹਾ ਸੀ। ਲੋਕੀ ਵੇਖਦੇ, ਸਾਰਿਆਂ ਨੇ ਵੇਖਣਾ, ਤੇਰੀ ਬੇਇੱਜ਼ਤੀ ਹੋਣੀ ਹੈ।
ਹੂੰ ਲੈ ਖਾ।
ਜਪਜੀਵਨ ਬੇਟਾ, ਕੀ ਕੀ ਬਣਾ ਰਹੇ ਆ?
ਹਾਂਜੀ ਪਾਪਾ, ਮੈਂ ਬਣਾ ਰਿਹਾ। ਇਹ ਵੇਖੋ, ਇਹ ਜੋ ਇਹ ਹੁੰਦਾ ਹੈ ਨਾ ਨਿਊ ਚ, ਨਿਊ ਚ ਆਪਾਂ ਕੋਈ ਵੀ ਨਾ ਕੁਛ ਵੀ ਸਿਲੈਕਟ ਕਰ ਸਕਦੇ ਹਾਂ। ਜਿਵੇਂ ਵੇਖੋ ਇਹ ਕਲਰ।
ਇਹ ਮੰਮੀ ਨੇ ਸਿਖਾਇਆ ਅੱਜ ਤੈਨੂੰ?
ਹਾਂ, ਇਹ ਵੇਖੋ।
ਟੈਕਸ ਪੇਂਟ ਹੈ।
ਹੂੰ ਟੈਕਸਟ।
ਓ ਮਿਸ ਹੋ ਗਈ ਮੈਂ ਤਾਂ।
ਗੋਲ, ਇੱਕ ਗੋਲ ਹੋ ਗਿਆ।
ਜੱਪੂ ਜੱਪੂ ਜੱਪੂ, ਉਧਰ ਉਧਰ ਉਧਰ।
ਇਹ ਮੋਬਾਈਲ ਫੜਾ ਦੇ।
ਥੱਲੇ ਨਾਨੂ ਨੇ ਦੱਸਿਆ ਸੀ ਨਾ, ਵਿੱਚ ਥੋੜਾ ਜਿਹਾ ਮੂੰਹ ਅੰਦਰ ਕਰ। ਅੱਛਾ, ਐਂ ਪਾਣੀ ਨਾਲ, ਅੰਮ੍ਰਿਤ ਨਾਲ ਇੰਜ ਕਰ ਲੈ ਮੂੰਹ ਤੇ।
ਹੱਥੋਂ ਹੱਥੋਂ ਇੰਝ ਕਰੀਦਾ। ਹਾਂ, ਹੱਥ ਹੱਥ ਜੋੜ, ਹੱਥ ਜੋੜੋ।
ਇਹਨੂੰ ਉਧਰ ਇਸ਼ਨਾਨ ਕਰਾਂਦੇ ਬੇਰੀ ਸਾਹਿਬ ਵੱਲ।
ਇਹ ਦੇਖੋ ਦੋਸਤੋ, ਅਸੀਂ ਖਾਣ ਆਏ ਆ ਸਪੈਸ਼ਲ ਫਲੂਦਾ ਕੁਲਫੀ।
ਆ ਦੇਖ ਜੱਬੂ ਲੈ।
ਇਹ ਬਹੁਤ ਫੇਮਸ ਹੈਗੀ ਇੱਥੋਂ। ਦੇਖੋ ਕਿੰਨੀ ਭੀੜ ਹੁੰਦੀ ਹੈ, ਦੇਖੋ।
ਹਾਂ, ਇਹ ਮੈਂ ਮੰਮਾ ਵੀ ਫੜ ਲੋ।
ਚਲੋ, ਇੱਕ ਮੇਰਾ, ਇੱਕ।